ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਪਿੰਡ ਹੁਸੈਨਚੱਕ ਵਿਖੇ ਮੌਜੂਦ ਹਾਂ ਔਰ ਤੁਹਾਡੀ ਮਦਦ ਦੀ ਲੋੜ ਹੈ। ਮਦਦ ਦੀ ਲੋੜ ਇਸ ਕਰਕੇ ਤੁਹਾਨੂੰ ਸਕਰੀਨ ਤੇ ਪਿੱਛੇ ਬੀਬੀ ਜੀ ਨਜ਼ਰ ਆ ਰਹੇ ਹੋਣੇ ਆ, ਮਾਤਾ ਜੀ, ਬਜ਼ੁਰਗ ਮਾਤਾ ਹੈ, ਗੁੰਮਸੁੰਮ ਨੇ, ਬਹੁਤੀ ਗੱਲ ਨਹੀਂ ਕਰਦੇ ਔਰ ਕਰਿਆਮ ਤੋਂ ਦੱਸਦੇ ਕਿ ਚਲਦੇ ਚਲਦੇ ਹੁਸੈਨਚੱਕ ਵੱਲ ਨੂੰ ਇਹ ਆ ਗਏ ਆ। ਨਰੇਗਾ ਵਾਲੀਆਂ ਬੀਬੀਆਂ ਇੱਧਰ ਹੈਗੀਆਂ ਔਰ ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਕੋਈ ਉੱਗ ਸੁੱਗ ਨਹੀਂ ਮਿਲ ਸਕੀ। ਅਵਤਾਰ ਭਾਜੀ ਹੁਣੀ ਆ, ਕਾਫੀ ਦੇਰ ਤੋਂ ਸਾਨੂੰ ਕਾਲ ਕਰ ਰਹੇ ਸੀ, ਇਹਨਾਂ ਨੇ ਵੀਡੀਓ ਵੀ ਸਾਡੇ ਤੱਕ ਪਹੁੰਚਾਈ, ਲੇਕਿਨ ਅਸੀਂ ਇਹ ਲਾਈਵ ਤਾਂ ਕਰ ਰਹੇ ਹਾਂ ਤਾਂ ਜੋ ਮਾਤਾ ਜੀ ਦੇ ਪਰਿਵਾਰ ਬਾਰੇ ਪਤਾ ਲੱਗ ਸਕੇ। ਕਰਿਆਮ ਤੋਂ ਤੁਰਦੇ ਤੁਰਦੇ ਪਿੰਡ ਵੱਲ ਆ ਗਏ ਆ ਔਰ ਗਠੜੀ ਜਦ ਇਹਨਾਂ ਦੀ ਚੈੱਕ ਕੀਤੀ ਗਈ, ਕਿਉਂਕਿ ਆਪ ਤਾਂ ਕੋਈ ਗੱਲ ਨਹੀਂ ਕਰਦੇ, ਕਿਸੇ ਗੱਲ ਦਾ ਜਵਾਬ ਨਹੀਂ ਦਿੰਦੇ, ਡਰੇ ਹੋਏ ਆ, ਸਹਿਮੇ ਹੋਏ ਆ ਔਰ ਪਿੱਛੇ ਕਾਰਨ ਕੀ ਹੈ, ਵਜ੍ਹਾ ਕੀ ਹੈ, ਹਾਲੇ ਤੱਕ ਸਾਡੇ ਸਮਝ ਨਹੀਂ ਪਈ। ਇਹਨਾਂ ਦੀ ਗਠੜੀ ਦੇ ਉੱਤੇ ਕਾਠਗੜ੍ਹ ਲਿਖਿਆ ਸੀਗਾ, ਕਾਠਗੜ੍ਹ ਮੋੜ। ਅਵਤਾਰ ਭਾਜੀ ਆ ਜਾਓ। ਇਹ ਮਤਲਬ ਕਿੰਨੇ ਕੁ ਵਜੇ ਮਾਤਾ ਜੀ ਤੁਹਾਨੂੰ ਮਿਲੇ ਆ ਜੀ? ਵਿਜੇ, ਫੋਕਸ ਮਾਤਾ ਤੇ ਰੱਖਿਓ ਜੀ। ਆ ਜਾਓ ਇੱਧਰ ਨੇੜੇ ਆ ਜਾਓ।
ਇਹ ਜੀ ਤਕਰੀਬਨ 2 ਘੰਟੇ ਹੋ ਗਏ ਜੀ। ਤੇ ਸਾਡੇ ਇੱਧਰ ਨਰੇਗਾ ਦੇ ਵਿੱਚ ਕੰਮ ਕਰ ਰਹੇ ਸੀ ਤਾਂ ਇਹਨਾਂ ਨੂੰ ਉੱਥੇ ਮਿਲੇ ਨਹੀਂ।
ਜੀ।
ਇਹਨਾਂ ਨੂੰ ਸਾਰਾ ਕੁਝ ਪੁੱਛਿਆ, ਤੁਸੀਂ ਕਿੱਥੋਂ ਆਏ ਹੋ, ਕਿੱਦਾਂ ਹੈ, ਇਹਨੀ ਬਿਲਕੁਲ ਕੋਈ ਜਵਾਬ ਨਹੀਂ ਦਿੱਤਾ। ਸਿਰਫ ਇਹ ਕਿਹਾ ਮੈਨੂੰ ਭੁੱਖ ਲੱਗੀ, ਇਹਨਾਂ ਨੂੰ ਪ੍ਰਸ਼ਾਦਾ ਛਕਾਇਆ, ਪਰ ਹੋਰ ਕੋਈ ਗੱਲ ਨਹੀਂ ਇੰਨਾ ਕਰਦੇ ਹੈਗੇ ਜਿੱਦਾਂ ਮੈਂਟਲੀ। ਲੰਬੜਦਾਰ ਸਾਹਿਬ ਆ ਜਾਓ।
ਐਦਾਂ ਤਾਂ ਨਹੀਂ ਕਰਿਆਮ ਤੋਂ ਇਹਨਾਂ ਨੇ ਕਿਤੇ ਹੋਰ ਜਾਣਾ ਹੋਵੇ, ਮਤਲਬ ਬੱਸ 'ਚ ਉਤਰ ਕੇ ਭੁਲੇਖਾ ਲੱਗ ਗਿਆ?
ਇਹ ਤਾਂ ਹੁਣ
ਸਾਥੀਓ, ਅਸੀਂ ਹੁਸੈਨਚੱਕ ਪਿੰਡ ਵਿੱਚ ਮੌਜੂਦ ਆ। ਪਿੰਡ ਵਾਲੇ ਵੀ ਚਿੰਤਤ ਨੇ, ਪਰੇਸ਼ਾਨ ਨੇ। ਅਸੀਂ ਖੁਦ ਚਿੰਤਤ ਆ ਮਾਤਾ ਜੀ ਵੱਲ ਦੇਖ ਕੇ, ਕਿਉਂਕਿ ਪਰਿਵਾਰ ਨਾਲੋਂ ਵੱਧ ਦੇਖ ਰੇਖ ਕੋਈ ਨਹੀਂ ਕਰ ਸਕਦਾ। ਤੁਹਾਨੂੰ ਪਤਾ ਮੌਸਮ ਕਿਹੋ ਜਿਹਾ ਹੈ। ਚਲੋ ਜੀ, ਦਿਖਾ ਦਿਓ।
ਆਹੀ ਇੱਕ ਪਰਸ ਇਹਨਾਂ ਦਾ ਛੋਟਾ ਹੋ ਜਿਹੜਾ ਮਿਲਿਆ ਜੀ ਪਾਕਟ ਵਾਲਾ।
ਇਹ ਤੇ ਲਿਖਿਆ ਮੰਗਲ ਜਵੈਲਰਸ, ਸੋਨੇ ਚਾਂਦੀ ਦੀ ਮਸ਼ਹੂਰ ਦੁਕਾਨ, ਕਾਠਗੜ੍ਹ ਮੋੜ।
ਮੋੜ ਜੀ।
ਤੇ ਆਹ ਮਿਲਿਆ ਜੀ ਇਹਨਾਂ ਕੋ ਪਰਸ ਛੋਟਾ ਜਿਹਾ ਕਿਸੇ ਜਵੈਲਰੀ ਦੀ ਦੁਕਾਨ ਦਾ, ਚਾਬੀਆਂ ਵੀ ਆ ਕਹਿੰਦੇ ਵਿੱਚ ਲਿਫਾਫੇ ਦੇ।
ਇਹਨੀ ਰੁਮਾਲ ਦੇ ਨਾਲ ਬੰਨੀਆਂ ਆਪ।
ਔਰ ਤਸਵੀਰ ਤੁਸੀਂ ਫਿਰ ਤੋਂ ਵਿੱਚ ਨੇੜੇ ਕਰਕੇ ਦਿਖਾ ਦਿਓ। ਕਾਠਗੜ੍ਹ ਮੋੜ ਦੇ ਨਾਲ ਇਹ ਤਰਕ ਆਪਣਾ ਲਾ ਰਹੇ ਕਿ ਸ਼ਾਇਦ ਕਾਠਗੜ੍ਹ ਮੋੜ ਦੇ ਨੇੜੇ ਤੇੜੇ ਦੇ ਆ ਮਾਤਾ ਜੀ, ਪਰ ਮਾਤਾ ਜੀ ਕੋਈ ਗੱਲ ਨਹੀਂ ਕਰ ਰਹੇ। ਔਰ ਜਿਨ੍ਹਾਂ ਦੇ ਇਹ ਮਾਤਾ ਜੀ ਨੇ, ਉਹ ਕਿੰਨੀ ਵਿਪਤਾ 'ਚ ਹੋਣਗੇ, ਅਸੀਂ ਇਸ ਗੱਲ ਨੂੰ ਮਹਿਸੂਸ ਕਰ ਸਕਦੇ ਹਾਂ, ਕਿਉਂਕਿ ਜੇ ਕੋਈ ਡਾਕੂਮੈਂਟ ਹੋਵੇ ਉਸ ਤੋਂ ਪਤਾ ਲੱਗ ਜਾਂਦਾ ਪਿੰਡ ਕਿਹੜਾ, ਬੰਦਾ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪਿੰਡ ਤੱਕ ਛੱਡ ਜਾਂਦਾ। ਤਾਂ ਇਹਨਾਂ ਦੇ ਪਰਿਵਾਰ ਤੱਕ ਗੱਲ ਪਹੁੰਚਣੀ ਬਹੁਤ ਜ਼ਰੂਰੀ ਹੈ, ਇਹਨਾਂ ਦੇ ਪਿੰਡ ਤੱਕ ਗੱਲ ਪਹੁੰਚਣੀ ਬਹੁਤ ਜ਼ਰੂਰੀ ਹੈ। ਮਾਤਾ ਜੀ, ਕਿਹੜੇ ਪਿੰਡ ਦੇ ਆ? ਕੋਈ ਗੱਲ ਕਰ ਸਕਦੇ ਹੈ?
ਹਾਂਜੀ, ਰੇਂਜ ਦਾ ਤਾਂ ਵੀ ਜੀ। ਸਰਪੰਚ ਸਾਹਿਬ ਆਏ ਆ। ਸਰਪੰਚ ਸਾਹਿਬ, ਮਾਤਾ ਜੀ ਦਾ ਨਹੀਂ ਪਤਾ ਲੱਗ ਪਾ ਰਿਹਾ ਕਿਹੜੇ ਪਿੰਡੋਂ ਆਏ ਆ।
ਹਾਂਜੀ ਹਾਂਜੀ।
ਕੀ ਨਾਮ ਹੈ?
ਇਹ ਮਨਜੀਤ ਕੌਰ।
ਨਹੀਂ, ਮਾਤਾ ਜੀ ਦਾ।
ਮਾਤਾ ਦਾ ਨਹੀਂ ਪਤਾ ਕੁਝ ਵੀ, ਇਹ ਦੱਸਦੀ ਨੀ ਨਾ ਬੋਲਦੀ ਆ। ਹਾਂਜੀ, ਇਹਦਾ ਨਹੀਂ ਕੁਝ ਵੀ ਪਤਾ। ਇਹ ਦੁਪਹਿਰ ਦੀ ਤੁਰੀ ਹੋਇਆ ਕਿ ਤਕਰੀਬਨ 12:30 ਵਜੇ ਇੱਥੇ ਪਹੁੰਚੀ ਹੋਆ। ਹਾਂਜੀ।
ਉਹੀ ਅਸੀਂ ਅਪੀਲ ਕਰ ਰਹੇ ਪਿੰਡ ਹੁਸੈਨਚੱਕ ਤੋਂ, ਤੋਂ ਸਾਰੇ ਸ਼ਹਿਰ ਨੂੰ, ਸਾਰੇ ਜ਼ਿਲ੍ਹੇ ਨੂੰ ਕਿ ਇਹਨਾਂ ਦੇ ਪਿੰਡ ਦਾ ਲੱਗਣਾ ਚਾਹੀਦਾ।
ਹੁਸੈਨਚੱਕ, ਹਾਂਜੀ। ਇਹਦਾ ਪਤਾ ਲੱਗਣਾ ਚਾਹੀਦਾ, ਹਾਂਜੀ। ਹਾਂਜੀ ਹਾਂਜੀ, ਪਤਾ ਲੱਗਣਾ ਇਹ ਬਹੁਤ ਔਖਾ ਆ, ਪਤਾ ਨਹੀਂ ਕਿੱਥੇ ਭੁੱਲੀ ਭਟਕੀ ਫਿਰਦੀ ਆ ਨਾ। ਤੇ ਇਹਦੇ ਕੋਲ ਵੀ ਕੁਝ ਨਹੀਂ ਹੈਗਾ, ਪੁਰਾਣਾ ਜਿਹਾ ਸੂਟ ਪਾਇਆ ਇੱਕ। ਹਾਂਜੀ, ਕੁਛ ਨਹੀਂ
ਕੋਈ ਇਦਾਂ ਤਾਂ ਨਹੀਂ ਲੱਗਦਾ ਕਿ ਜਾਣ ਬੁੱਝ ਕੇ ਛੱਡ ਗਿਆ?
ਬੇ ਰੱਬ ਜਾਣੇ। ਨਹੀਂ ਨਹੀਂ, ਅਸੀਂ ਕਰਿਆਮ ਨੂੰ ਗਏ ਸੀ, ਟੈਂਪੂ 'ਚ ਉਤਰੀ ਆ ਇਹ ਕਰਿਆਮ।
ਅੱਛਾ, ਫਿਰ ਰਾਹ ਭੁੱਲ ਗਏ ਲੱਗਦਾ।
ਰਾਹ ਭੁੱਲ ਗਏ ਲੱਗ, ਕਿਉਂਕਿ ਰਸਤੇ ਵਿੱਚ ਵੀ ਆਂਦੀ ਸੀਗੀ। ਅਸੀਂ ਕਰਿਆਮ ਸੀਗੇ ਉਸ ਵੇਲੇ ਜੇ ਆਈ ਆ ਇਹ। ਹਾਂਜੀ।
ਦੇਖੋ, ਮਾਤਾ ਨੂੰ ਆਪਣੇ ਸਮਾਨ ਦਾ ਫਿਕਰ ਹੈਗਾ, ਉਹ ਗੱਲ ਨਹੀਂ ਕਰਦੇ। ਜੇ ਉਹ ਬੱਚੀ ਗਠੜੀ ਫਰੋਲ ਰਹੀ ਹੈ ਕਿ ਸ਼ਾਇਦ ਕੁਝ ਉੱਗ ਸੁੱਗ ਮਿਲ ਸਕੇ, ਤਾਂ ਮਾਤਾ ਦਾ ਧਿਆਨ ਉੱਧਰ ਹੈ। ਆ ਚਾਬੀਆਂ ਵੀ ਆ।
ਇਹ ਤਾਂ ਮੈਨੂੰ ਲੱਗਦਾ ਦਿਮਾਗੀ ਤੌਰ ਤੇ ਨਾ ਕਿਤੇ ਕੋਈ ਗੱਲ ਹੋਵੇ ਨਾ, ਦਿਮਾਗੀ ਤੌਰ ਤੇ ਸਹੀ ਹੋਵੇ। ਪੁਰਾਣਾ ਸ਼ੂ ਵੀ ਚੱਕੀ ਫਿਰਦੀ ਆ, ਘੜੀ ਵੀ ਪੁਰਾਣੀ ਲਾ ਕੇ ਬੈਠੀ, 10 ਵਜੇ ਟਾਈਮ ਸੀਗਾ ਹੁਣ।
ਚਲੋ, ਉਹ ਤਾਂ ਗੱਲ ਕੋਈ ਨਹੀਂ, ਹੁਣ ਜਿੱਦਾਂ ਆਪਣੀਆਂ ਚੀਜ਼ਾਂ ਸੇਵ ਕਰ ਰਹੇ ਆ ਹਨਾ।
ਚਲੋ, ਆਪਾਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਜੀ, ਕਿਉਂਕਿ ਪਿਛਲੀ ਵਾਰ ਵੀ ਇੱਕ ਦੋ ਵਾਰ ਜਦ 2022 ਦੇ ਆ, ਪਰ ਫਿਰ ਤੋਂ ਜਿਵੇਂ ਸਰਪੰਚ ਸਾਹਿਬ ਨੇ ਕਿਹਾ, ਤੁਹਾਨੂੰ ਦੱਸ ਦਿੰਦੇ ਹਾਂ, ਕਹਿੰਦੇ ਕਿ ਇਹ ਵੀ ਸ਼ੰਕਾ ਬਣਦੀ ਹੈ ਮਨ 'ਚ ਕਿ ਹੋ ਸਕਦਾ ਕਿਤੇ ਮੱਥਾ ਟੇਕਣ ਆਏ ਹੋਣ, ਕਿਉਂਕਿ ਜਦ ਪਿੰਡ ਅੰਦਰ ਦਾਖਲ ਹੋਏ ਆ, ਕਹਿੰਦੇ ਹੱਥ ਜੋੜਦੇ ਸੀ, ਮੱਥਾ ਟੇਕਦੇ ਸੀਗੇ। ਤਾਂ ਅਸੀਂ ਇੱਕ ਵਾਰੀ ਫਿਰ ਤੋਂ ਚਿਹਰਾ ਦਿਖਾ ਦਿੰਨੇ ਆ, ਨੇੜੇ ਤੇੜੇ ਪਿੰਡ ਦੇ ਲੱਗਦੇ। ਔਰ ਸਰਪੰਚ ਸਾਹਿਬ ਕਹਿੰਦੇ ਇਹਨਾਂ ਤੱਕ ਇਹ ਵੀ ਇਨਫੋਰਮੇਸ਼ਨ ਪਹੁੰਚੀ ਹੈ ਕਿ ਸ਼ਾਇਦ ਟੈਂਪੂ 'ਚ ਉਤਰੇ ਸੀਗੇ, ਤਾਂ ਹੋ ਸਕਦਾ ਘਰਦਿਆਂ ਨੂੰ ਬਿਨਾਂ ਦੱਸੇ ਇੱਥੇ ਆ ਗਏ ਹੁਣ।
ਚਾਬੀਆਂ ਕੋਲ ਇਹਨਾਂ ਦੇ। ਹਾਂਜੀ,
ਚਾਬੀਆਂ ਕੋਲ ਹੈ ਔਰ ਆਪਣੀ ਚੀਜ਼ ਨੂੰ ਸਾਂਭਦੇ ਵੀ ਆ।
ਦਵਾਈ ਵੀ ਕੋਲ ਵਾ, ਦਵਾਈ ਵੀ ਲੈ ਕੇ ਆਇਓ ਆ।
ਅੱਛਾ, ਤਾਂ ਹੋ ਸਕਦਾ ਘਰਦਿਆਂ ਨੂੰ ਬਿਨਾਂ ਦੱਸੇ ਆ ਗਏ ਹੁਣ। ਇੱਕ ਵਾਰੀ ਆਪਾਂ ਕਮੈਂਟ ਚੈੱਕ ਕਰ ਲੈਂਦੇ ਆ, ਜੇ ਕੋਈ ਸਾਡਾ ਵੀਰ, ਸਾਡੀ ਭੈਣ ਇਹਨਾਂ ਨੂੰ ਜਾਣਦਾ, ਜ਼ਰੂਰ ਕਮੈਂਟ ਕਰ ਦਿਓ, ਕਿਉਂਕਿ ਇਹਨਾਂ ਦਾ ਆਪਣੇ ਘਰ ਪਹੁੰਚ ਤਾਂ ਘਰ ਦੇ ਕਿੰਨੇ ਪਰੇਸ਼ਾਨ ਹੋਣਗੇ ਇਹਨਾਂ ਦੇ। ਔਰ ਅਪੀਲ ਕਰਦੇ ਤੁਹਾਨੂੰ ਇੱਕ ਵਾਰ ਫਿਰ ਤੋਂ ਕਿ ਜੇ ਤੁਹਾਨੂੰ ਇਹਨਾਂ ਬਾਰੇ ਕੁਝ ਵੀ ਪਤਾ ਹੈ, ਤੁਸੀਂ ਆਪਣਾ ਕਮੈਂਟ 'ਚ ਨੰਬਰ ਦੇ ਦਿਓ, ਤੁਹਾਡੇ ਨਾਲ ਪਿੰਡ ਵਾਲੇ ਵੀ ਰਾਬਤਾ ਬਣਾ ਲੈਣਗੇ, ਅਸੀਂ ਵੀ ਰਾਬਤਾ ਬਣਾ ਲਈਏ, ਕਿਉਂਕਿ ਇਸ ਸਮੇਂ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਹੈ, ਜਦੋਜਹਿਦ ਇਹੀ ਹੈ ਕਿ ਆਪਣੇ ਪਰਿਵਾਰ ਤੱਕ ਪਹੁੰਚ ਸਕਣ, ਆਪਣੇ ਘਰ। ਪਤਾ ਨਹੀਂ।
ਆਹੀ ਤਾਂ ਗੱਲ ਆ, ਜੇ ਬੋਲਦੀ ਹੋਵੇ ਫਿਰ ਤਾਂ ਪਤਾ ਲੱਗ ਜਾਵੇ, ਜੇ ਬੋਲਦੀ ਨਹੀਂ ਫਿਰ ਕਿੱਦਾਂ ਪਤਾ।
ਮਾਤਾ ਜੀ, ਕਿਹੜਾ ਏਰੀਆ? ਕਾਠਗੜ੍ਹ? ਕਾਠਗੜ੍ਹ, ਕਾਠਗੜ੍ਹ ਤੋਂ ਆਏ ਤੁਸੀਂ ਕਿ ਬਲਾਚੌਰ ਤੋਂ? ਸਮਝ ਨਹੀਂ ਲੱਗ ਰਹੀ।
ਬੋਲਦੀ ਨਹੀਂ ਨਾ ਹਜੇ, ਚੱਕਰ ਤਾਂ ਇਹੀ ਆ, ਜੇ ਬੋਲੇ ਤਾਂ ਪਤਾ ਲੱਗੇ ਨਾ।
ਦੇਖੋ, ਏਰੀਆ ਉਹੀ ਲੱਗਦਾ, ਏਰੀਆ ਉਹੀ ਲੱਗਦਾ ਹੈ।
ਹਾਂ,
ਕੀ ਕਹਿੰਦੇ? ਦੱਸ ਦੇ, ਕਨਵੇ ਨਹੀਂ ਕਰ ਪਾ ਰਹੇ, ਸਮਝਾ ਨਹੀਂ ਪਾ ਰਹੇ।
ਕੀ ਕਹਿੰਦੀ?
ਮੈਡਮ, ਤੁਸੀਂ ਸੁਣੋ ਤਾਂ ਦੇਖੋ ਜੀ ਕੀ ਕਹਿੰਦੇ।
ਲੈ ਮੈਂ ਤਾਂ ਇਹਦੇ ਕੰਨਾਂ 'ਚ ਹੋਰ ਆਵਾਜ਼ ਕਰ ਹਟੀ ਆਂ।
ਕਰੋ ਕਰੋ।
ਕੀ ਕਰਨੀ ਮਾਤਾ? ਕਿਹੜਾ ਪਿੰਡ ਆ ਤੇਰਾ? ਹੈਂ?
ਸਮਝ ਨਹੀਂ ਲੱਗਦੀ ਕੁਛ ਵੀ।
ਸਮਝ ਨਹੀਂ ਲੱਗ ਰਹੀ ਜੀ।
ਪੁਲਿਸ ਨੂੰ ਵੀ ਫੋਨ ਕੀਤਾ ਸੀ।
ਪੁਲਿਸ ਨੂੰ ਕਾਲ ਕੀਤੀ, ਕੀ ਕਹਿੰਦੇ?
ਪੁਲਿਸ ਨੂੰ ਕਾਲ ਕੀਤੀ ਸੀ ਤਾਂ ਉਹ ਕਹਿੰਦੇ ਠੀਕ ਹੈ ਜੀ, ਤੁਸੀਂ ਸਾਨੂੰ ਜਿਹੜੀ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ, ਕੋਈ ਗੱਲ ਨਹੀਂ। ਪਰ ਉਹਨੇ ਨਹੀਂ ਇਹ ਕਿਹਾ ਵੀ ਅਸੀਂ ਚਲੋ ਆ ਕੇ ਦੇਖਦੇ ਹਾਂ ਜਾਂ ਆਪ ਅਸੀਂ ਕਰਦੇ ਹਾਂ, ਤੇ ਉਹਨੇ ਇਸ ਦੇ ਬਾਰੇ ਕੁਝ ਨਹੀਂ ਮਤਲਬ ਕਿਹਾ ਵੀ ਤੁਸੀਂ ਅਸੀਂ ਆਉਂਦੇ ਹਾਂ ਜਾਂ ਲੈ ਜਾਂਗੇ ਜਾਂ ਹੋਰ ਕੁਝ ਵੀ ਆ। ਉਹ ਨਹੀਂ ਜੀ, ਉਹ ਕਹਿੰਦੇ ਠੀਕ ਆ, ਤੁਹਾਡੀ ਕੰਪਲੇਂਟ ਮਤਲਬ ਅਸੀਂ ਕਰ ਲਈ ਹੈ ਤੇ ਬਾਕੀ ਕੋਈ ਨਹੀਂ, ਕਹਿੰਦੇ ਜੀ ਦੇਖੋ ਤੁਸੀਂ।
ਕਾਗਜ਼ੀ ਕਾਰਵਾਈ ਅਸੀਂ ਕਰ ਲਈ ਆ, ਹਨਾ?
ਹਾਂਜੀ, ਪਰ ਮੈਨੂੰ ਉਮੀਦ ਨਹੀਂ ਉਹ ਵੀ ਕੀਤੀ ਹੋਊਗੀ।
ਚਲੋ ਕੋਈ ਨਹੀਂ, ਅਸੀਂ ਕਾਠਗੜ੍ਹ ਏਰੀਏ 'ਚ ਵੀ ਖਬਰ ਨੂੰ ਪਹੁੰਚਾ ਦਿੰਨੇ ਆ। ਜਿੰਨੇ ਸਾਡੇ ਪੱਤਰਕਾਰ ਵੀਰ ਆ ਉਸ ਏਰੀਏ 'ਚ ਖਬਰ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਇੱਧਰ ਔੜ ਏਰੀਏ 'ਚ ਵੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਜੋ ਇਹਨਾਂ ਬਾਰੇ ਕੋਈ ਉੱਗ ਸੁੱਗ ਲੱਗ ਸਕੇ। ਜਾਂਦੇ ਜਾਂਦੇ ਇੱਕ ਵਾਰੀ ਫਿਰ ਤੋਂ ਚਿਹਰਾ ਜ਼ਰੂਰੀ ਹੈ
ਹਾਂ, ਉਹਨੇ ਪਾ ਦੋ ਜਿੱਦਾਂ ਵੀ ਜਿੱਥੇ ਵੀ।
ਜੀ। ਚਿਹਰਾ ਇੱਕ ਵਾਰੀ ਫਿਰ ਤੋਂ ਤੁਸੀਂ ਦੇਖ ਲਓ, ਜੇ ਇਹਨਾਂ ਨੂੰ ਕਿਤੇ ਦੇਖਿਆ, ਜਾਣਦੇ ਆ, ਤੁਹਾਡੇ ਪਿੰਡ ਦੇ ਆ ਜਾਂ ਤੁਹਾਨੂੰ ਕੋਈ ਸ਼ੰਕਾ ਵੀ ਹੈ ਕਿ ਇਹ ਫਲਾਨੇ ਪਿੰਡ ਦੇ ਹੋ ਸਕਦੇ, ਇੱਕ ਵਾਰੀ ਕਮੈਂਟ ਕਰ ਦਿਓ, ਇਤਲਾਹ ਕਰ ਦਿਓ, ਆਪਾਂ ਤੁਹਾਡੇ ਨਾਲ ਰਾਬਤਾ ਬਣਾ ਲਾਂਗੇ ਤਾਂ ਜੋ ਇਹ ਆਪਣੇ ਘਰ ਤੱਕ ਪਹੁੰਚ ਸਕਣ। ਉਮੀਦ ਕਰਦੇ ਆ ਅੱਜ ਤੱਕ ਵਾਹਿਗੁਰੂ ਨੇ ਹਮੇਸ਼ਾ ਸਾਥ ਦਿੱਤਾ, ਉਮੀਦ ਕਰਦੇ ਅੱਜ ਵੀ ਸਾਥ ਦੇਵੇਗਾ ਔਰ ਬਹੁਤ ਜਲਦੀ ਇਹਨਾਂ ਦੇ ਪਰਿਵਾਰ ਬਾਰੇ ਪਤਾ ਲੱਗੇਗਾ।
ਆਪਣੇ ਬੱਜਾ ਬੱਜ ਜਾਵੇ ਹਨਾ।
ਔਰ ਪਿੰਡ ਹੁਸੈਨ ਚੱਕ ਵਾਲਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਕਹਿੰਦੇ ਆਏ ਸੀ ਤਾਂ ਖਾਣਾ ਵੀ ਖਿਲਾਇਆ ਔਰ ਹੁਣ ਵੀ ਇਹਨਾਂ ਦੀ ਕੇਅਰ ਕਰ ਰਹੇ ਆ। ਇਹਨਾਂ ਨੂੰ ਹੁਣ ਵੀ ਇਹਨਾਂ ਨੂੰ ਬੇਨਤੀ ਕਰਦੇ ਆ ਕਿ ਜਦ ਤੱਕ ਨਹੀਂ ਪਤਾ ਲੱਗਦਾ ਤੁਸੀਂ ਇਹਨਾਂ ਨੂੰ ਆਪਣਾ ਪਰਿਵਾਰ ਦੇ ਸਮਝ ਕੇ ਕੇਅਰ ਕਰੋ, ਬਾਕੀ ਅਸੀਂ ਕੋਸ਼ਿਸ਼ ਕਰਦੇ ਕਿ ਇਹਨਾਂ ਦਾ ਪਤਾ ਲੱਗ ਸਕੇ।
ਨਹੀਂ, ਚਾਹ ਪਾਣੀ ਪਿਲਾਵਾਂਗੇ ਸਭ। ਠੀਕ ਆ, ਠੀਕ ਆ, ਠੀਕ ਆ ਜੀ, ਧੰਨਵਾਦ।
ਚਲੋ ਬਹੁਤ ਸ਼ੁਕਰੀਆ।
ਠੀਕ ਆ।
ਉਮੀਦ ਕਰਦੇ ਹਾਂ ਕਿ ਬਹੁਤ ਜਲਦੀ ਉਕਸੁਕ ਲੱਗੇਗੀ। ਤੁਸੀਂ PB32 Nawanshahr ਨਾਲ ਬਣੇ ਰਹੋ ਔਰ ਇਸ ਵੀਡੀਓ ਨੂੰ ਕਿਰਪਾ ਕਰਕੇ ਸ਼ੇਅਰ ਕਰ ਦਿਓ। ਧੰਨਵਾਦ।
ਭਾਈ ਸਾਹਿਬ, ਚਾਹ ਪਾਣੀ ਕੁਛ?